ਅਮਰੂਦ ਪੰਜਾਬ ਦਾ ਇੱਕ ਵਧੀਆ ਫਲ ਹੈ, ਜਿਸ ਦੀ ਬਾਗਬਾਨੀ ਬੜੇ ਵੱਡੇ ਰਕਬੇ 'ਤੇ ਕੀਤੀ ਜਾਂਦੀ ਹੈ। ਅਮਰੂਦ ਦਾ ਫਲ ਸਾਰਾ ਸਾਲ ਲਿਆ ਜਾ ਸਕਦਾ ਹੈ, ਜੇਕਰ ਇਸ ਦੀ ਵਧੀਆ ਕਿਸਮ ਅਤੇ ਸਿਹਤਮੰਦ ਬੂਟੇ ਉਪਲਬਧ ਹੋਣ। ਅਮਰੂਦ ਦੇ ਬੂਟੇ ਲੈਣ ਲਈ ਬਾਗਬਾਨੀ ਵਿਭਾਗ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਨਰਸਰੀਆਂ ਦੀ ਚੋਣ ਕੀਤੀ ਜਾ ਸਕਦੀ ਹੈ।
ਮੇਰਾ ਨਾਮ ਚਮਕੌਰ ਸਿੰਘ ਉਰਫ ਕਾਕਾ ਬਰਾੜ, ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। 25 ਏਕੜ ਜ਼ਮੀਨ ਆ ਜੀ ਮੇਰੇ ਕੋਲੇ। ਪਹਿਲਾਂ ਅਸੀਂ ਕਣਕ ਝੋਨੇ ਦੀ ਖੇਤੀ ਕਰਦੇ ਸੀ ਜੀ, ਟੋਟਲ ਸਾਰਾ ਕਣਕ ਝੋਨਾ। ਫਿਰ ਸਾਡੇ ਬਜ਼ੁਰਗਾਂ ਨੂੰ ਸ਼ੌਂਕ ਸੀਗਾ, ਪਹਿਲਾਂ ਉਹਨਾਂ ਨੇ 1 ਏਕੜ ਅਮਰੂਦ ਦਾ ਬਾਗ ਲਾਇਆ ਸੀ, ਉਹਨੂੰ ਦੇਖ ਕੇ ਉਸ ਤੋਂ ਬਾਅਦ ਅਸੀਂ ਫਿਰ ਹੋਰ ਬਾਗ ਲਾਇਆ ਜੀ 6.5 ਕਿੱਲੇ, ਉਹਦੀ ਉਮਰ 4 ਸਾਲ ਹੋ ਗਈ ਹੈ ਜੀ। ਉਸ ਤੋਂ ਬਾਅਦ 4 ਏਕੜ ਫੇਰ ਲਾਇਆ ਜੀ, ਉਹ 1.5 ਸਾਲ ਦਾ ਬਾਗ ਹੈ ਜੀ। ਕੁੱਲ ਸਾਡਾ 10.5 ਏਕੜ ਅਮਰੂਦ ਦਾ ਬਾਗ ਹੈ ਜੀ। ਅਜੇ ਫਲ ਤਾਂ ਥੋੜ੍ਹਾ ਥੋੜ੍ਹਾ ਚੱਕਣ ਲੱਗਿਆ ਜੀ ਬਾਗ, ਬਹੁਤਾ ਨਹੀਂ, ਛੋਟਾ ਅਜੇ ਬਾਗ ਸਾਡਾ, ਪਰ ਸਾਨੂੰ ਸ਼ੌਂਕ ਆ ਜੀ, ਸ਼ੌਂਕ ਨਾਲ ਲਾਇਆ। ਅਤੇ ਵੈਸੇ ਸਬਸਿਡੀ ਵਗੈਰਾ ਤਾਂ ਸਰਕਾਰ ਨਹੀਂ ਕੁਛ ਵੀ ਦਿੰਦੀ ਗੀ। 4 ਸਾਲਾਂ 'ਚ ਸ਼ਾਇਦ 20,000 ਰੁਪਈਆ ਦਿੱਤਾ ਸਰਕਾਰ ਨੇ ਸਬਸਿਡੀ ਆ। ਜਿਹੜਾ ਬੰਦਾ ਸਾਂਭਣ ਵਾਸਤੇ ਰੱਖਿਆ ਉਹ 2 ਲੱਖ ਰੁਪਈਆ ਲੈਂਦਾ। 4 ਸਾਲ ਦਾ ਹੋ ਗਿਆ ਜੀ ਬਾਗ, ਅਤੇ ਠੀਕ ਆ ਜੀ, ਫਲ ਦੇਣ ਲੱਗ ਗਿਆ, ਸ਼ੁਰੂ ਹੋ ਗਿਆ। ਹੋਰ ਤਾਂ ਵਧੀਆ ਜੀ ਸਾਰਾ ਕੁਛ, ਮੰਡੀਕਰਨ ਦੀ ਸਮੱਸਿਆ ਬਸ, ਨਾ ਕੋਈ ਨੇੜੇ ਕੋਈ ਜੂਸ ਦੀ ਫੈਕਟਰੀ ਆ ਵੀ ਜਿਹੜੇ ਲੈ ਜਾਣ, ਬਸ ਇੱਥੋਂ ਟੋਕਰਿਆਂ ਵਾਲੇ ਲੈ ਜਾਂਦੇ ਆ, ਜੇ ਵੱਧ ਜਾਂਦਾ ਕੋਈ ਤਾਂ ਮੰਡੀ ਭੇਜ ਦਿੰਦੇ ਆ। 19 ਦੇ ਵਿੱਚ ਬੂਟੇ ਲਿਆਂਦੇ ਜੀ ਲੁਧਿਆਣਾ ਯੂਨੀਵਰਸਿਟੀ ਤੋਂ, ਲਾਡੋਵਾਲ ਨਰਸਰੀ ਤੋਂ। ਬਾਅਦ 'ਚ ਜਿਹੜਾ ਬਾਗ ਲਾਇਆ ਉਹ ਵੀ ਉੱਥੋਂ ਹੀ ਲਿਆਂਦਾ ਜੀ। ਪਹਿਲਾਂ ਸਾਰਾ ਵਾਹ ਕੇ ਕੰਪਿਊਟਰ ਕਿਰਾਇਆ ਲਾ ਕੇ ਜੀ, ਉਹਨੂੰ ਵਧੀਆ ਬਣਾ ਕੇ ਪੱਧਰ ਕਰਕੇ, ਉਸ ਤੋਂ ਬਾਅਦ ਨਿਸ਼ਾਨਦੇਹੀ ਕਰਕੇ ਉਹਨਾਂ ਦੇ ਟੋਏ ਕੱਢ ਕੇ ਫਿਰ ਉਹ ਭਰੇ ਮਿੱਟੀ 'ਤੇ ਖਾਦ ਪਾ ਕੇ, ਉਸ ਤੋਂ ਬਾਅਦ ਪਾਣੀ ਲਾ ਕੇ ਜਦੋਂ ਫਿਰ ਮਿੱਟੀ ਪੱਧਰ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਟੋਏ ਕੱਢ ਕੇ ਫਿਰ ਲਾਇਆ ਜੀ। ਮੇਰੇ ਕੋਲ ਤਾਂ ਬਹੁਤਾ ਸਮਾਂ ਨਹੀਂ ਨਿਕਲਦਾ ਗਾ, ਇਕੱਲਾ ਹੋਣ ਕਰਕੇ ਕੰਮ ਧੰਦਿਆਂ 'ਚ। ਮੇਰੇ ਕੋਲ ਬੰਦਾ ਰੱਖਿਆ ਹੀ ਸੀਰੀ, ਉਹ ਸਾਰਾ ਦੇਖਦਾ, ਰੇਹ ਸਪਰੇਅ ਵਗੈਰਾ 3 ਕੁ ਵਾਰੀ ਸਾਲ 'ਚ ਖਾਦ ਪਾਉਣੀ ਪੈਂਦੀ।
ਮੇਰਾ ਨਾਮ ਹੈ ਰਮਨਪ੍ਰੀਤ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ। ਅੱਜ ਅਸੀਂ ਗੱਲ ਕਰਾਂਗੇ ਅਮਰੂਦਾਂ ਦੀ ਖੇਤੀ ਦੀ।
ਸਾਡੇ ਡਿਸਟ੍ਰਿਕਟ ਮੋਗਾ ਵਿੱਚ ਪਿੰਡ ਸਮਾਲਸਰ ਵਿਖੇ ਸਾਡੇ ਕਾਫੀ ਫਾਰਮਰਸ ਨੇ ਜਿਹੜਾ ਹੈਗਾ ਅਮਰੂਦ ਦਾ ਬਾਗ ਲਗਾਇਆ ਹੋਇਆ ਹੈ ਤੇ ਇਹ ਜਿਹੜਾ ਅਮਰੂਦ ਦਾ ਬਾਗ ਜਿਹੜਾ ਹੈਗਾ, ਸਾਡੇ ਡਿਪਾਰਟਮੈਂਟ ਵੱਲੋਂ ਇਹਨਾਂ ਜ਼ਿਮੀਂਦਾਰਾਂ ਨੂੰ ਸਬਸਿਡੀ ਦਿੱਤੀ ਮੁਹੱਈਆ ਕਰਵਾਈ ਜਾਂਦੀ ਹੈ, ਜਿਸ ਤਰ੍ਹਾਂ ਕਿ 1 ਏਕੜ ਦੀ 8000 ਸਬਸਿਡੀ ਹੈ। ਤੇ ਇਸ ਅਮਰੂਦ ਦੇ ਬਾਗ ਵਿੱਚ ਇਹ ਬਹੁਤ ਹੀ ਵਧੀਆ ਚੰਗੀ ਕਿਸਮ ਦਾ ਜਿਹੜਾ ਹੈਗਾ ਇਹ ਬਾਗ ਹੈ। ਇਹਦੇ ਵਿੱਚ ਜਿਵੇਂ ਯੂਨੀਵਰਸਿਟੀ ਵੱਲੋਂ ਰਿਸਰਚ ਕੀਤੀ ਗਈ ਸੀ ਕਿ ਅਮਰੂਦ ਦਾ ਜਿਹੜੇ ਵਿੱਚ ਇਹੋ ਜਿਹੇ ਗੁਣੀ ਤੱਤ ਹਨ ਜੋ ਕਿ ਸੇਬ ਤੋਂ ਵੀ ਜ਼ਿਆਦਾ ਇਸ ਵਿੱਚ ਗੁਣੀ ਤੱਤ ਹਨ ਤੇ ਇਸ ਫਸਲ ਨੂੰ ਬਿਮਾਰੀ ਜਿਹੜੀ ਹੈਗੀ ਆ ਬਹੁਤ ਘੱਟ ਆਉਂਦੀ ਹੈ। ਜੇਕਰ ਕਿਸੇ ਕਿਸਮ ਦੀ ਕੋਈ ਬਿਮਾਰੀ ਵੀ ਆਉਂਦੀ ਹੈ ਤਾਂ ਇਸ ਦੇ ਲਈ ਫਿਰੋਮਿਨ ਟਰੈਪਸ ਜਿਹੜੇ ਹੁੰਦੇ ਆ ਯੂਨੀਵਰਸਿਟੀ ਤੋਂ ਲੈ ਕੇ ਹੀ ਜਿਹੜੇ ਹੈਗੇ 1 ਏਕੜ ਵਿੱਚ ਲਗਾਏ ਜਾਂਦੇ ਹਨ ਤੇ ਤਾਂ ਜੋ ਕਿ ਬਾਕੀ ਇਸ ਦੇ ਉੱਤੇ ਸਪਰੇਆਂ ਦਾ ਜਿਹੜਾ ਬਹੁਤ ਹੀ ਘੱਟ ਕੀਤੀਆਂ ਜਾਂਦੀਆਂ ਹਨ। ਕਾਰਨ ਇਸ ਲਈ ਹੈ ਕਿ ਇਹ ਜਿਹੜਾ ਅਮਰੂਦ ਜਿਹੜਾ ਹੈ, ਅਸੀਂ ਇਸ ਨੂੰ ਇਸ ਦੀ ਜਿਹੜੀ ਸਕਿਨ ਨੂੰ ਅਸੀਂ ਛਿੱਲ ਕੇ ਨਹੀਂ ਖਾਂਦੇ, ਕਿਉਂਕਿ ਇਸ ਦੇ ਨਾਲ ਛਿੱਲ ਕੇ ਖਾਣ ਦੇ ਨਾਲ ਕਾਫੀ ਸਪਰੇਅ ਦੇ ਅਟੈਕ ਕਾਰਨ ਕਾਫੀ ਜਿਹੜਾ ਅਮਰੂਦ ਦੀ ਸੈਲਫ ਲਾਈਫ ਖਰਾਬ ਹੁੰਦੀ ਹੈ ਅਤੇ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤੋਂ ਇਲਾਵਾ ਜਿਵੇਂ ਰੈੱਡ ਟ੍ਰਾਇੰਗਲ ਅਤੇ ਯੈਲੋ ਟ੍ਰਾਇੰਗਲ ਨਾਂ ਦੀਆਂ ਸਪਰੇਆਂ ਇਸ ਦੇ ਉੱਤੇ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ ਤੇ ਬਾਕੀ ਇਸ ਨੂੰ ਬਹੁਤ ਘੱਟ ਜਿਹੜਾ ਹੈ, ਅਮਰੂਦ ਦੀ ਇੱਕ ਇਹੋ ਜਿਹੀ ਫਸਲ ਹੈ, ਇਸ ਨੂੰ ਬਹੁਤ ਘੱਟ ਬਿਮਾਰੀਆਂ ਆਉਂਦੀਆਂ ਹਨ। ਅਮਰੂਦ ਜਿਹੜਾ ਹੈਗਾ ਕਿ ਡਿਪਾਰਟਮੈਂਟ ਵੱਲੋਂ ਇੱਕ ਬਹੁਤ ਹੀ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ। ਇਸ ਵਿੱਚ ਜ਼ਿਮੀਂਦਾਰ ਜੇਕਰ ਕਿਸੇ ਵੀ ਮਨਜ਼ੂਰਸ਼ੁਦਾ ਨਰਸਰੀ ਤੋਂ ਜਾਂ ਫਿਰ ਸਾਡੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਬੂਟੇ ਖਰੀਦ ਕੇ ਸਾਡੇ ਕੋਲੇ ਇਹਨਾਂ ਅਪਲਾਈ ਕਰ ਸਕਦੇ ਹਨ ਸਬਸਿਡੀ ਲਈ ਤੇ ਇਸ ਦੀ ਅਸੀਂ 1 ਏਕੜ ਤੇ 8000 ਜਿਹੜੀ ਹੈਗੀ ਹੈ ਸਬਸਿਡੀ ਦਿੱਤੀ ਜਾਂਦੀ ਹੈ। ਜੇਕਰ ਅਸੀਂ ਹੁਣ ਗੱਲ ਕਰੀਏ ਮੰਡੀਕਰਨ ਦੀ, ਮੰਡੀਕਰਨ ਲਈ ਸਭ ਤੋਂ ਵਧੀਆ ਗੱਲ ਇਹ ਹੈ ਕਿ ਅਮਰੂਦ ਦੀ ਇੱਕ ਬਹੁਤ ਹੀ ਵਧੀਆ ਜਿਹੜਾ ਆਪਾਂ ਨੂੰ ਰੇਟ ਮਿਲਦਾ ਹੈ। ਕਿਸਾਨ ਸਾਲ ਵਿੱਚ 2-3 ਵਾਰੀ ਇਸ ਦਾ ਚੰਗਾ ਇਸ ਤੋਂ ਮੁਨਾਫਾ ਲੈਂਦਾ ਹੈ। ਮੰਡੀਕਰਨ ਲਈ ਚੰਗੀ ਇਸ ਦੀ ਪੈਕਿੰਗ ਕੀਤੀ ਜਾਵੇ, ਇਹਦੀ ਗ੍ਰੇਡੇਸ਼ਨ ਕਰਕੇ ਵਧੀਆ ਤਰੀਕੇ ਨਾਲ ਜੋ ਕਿ ਮੰਡੀ ਵਿੱਚ ਲਿਜਾਈ ਜਾਣੀ ਚਾਹੀਦੀ ਹੈ। ਇਸ ਦਾ ਇੱਕ ਬਹੁਤ ਹੀ ਵਧੀਆ ਮਤਲਬ ਕਿ ਇੱਕ ਸਾਲ ਭਰ ਦੀ ਇਹ ਇੱਕ ਲੰਬੀ ਫਸਲ ਹੈ, ਜਿਸ ਤੋਂ ਕਿ ਜ਼ਿਮੀਂਦਾਰ ਜਿਹੜੇ ਬਹੁਤ ਲਾਹਾ ਲੈ ਸਕਦੇ ਹਨ। ਮੇਰਾ ਨਾਮ ਹੈ ਰਮਨਪ੍ਰੀਤ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ। ਅੱਜ ਅਸੀਂ ਗੱਲ ਕਰਾਂਗੇ ਅਮਰੂਦਾਂ ਦੀ ਖੇਤੀ ਦੀ। ਸਾਡੇ ਡਿਸਟ੍ਰਿਕਟ ਮੋਗਾ ਵਿੱਚ ਪਿੰਡ ਸਮਾਲਸਰ ਵਿਖੇ ਸਾਡੇ ਕਾਫੀ ਫਾਰਮਰਸ ਨੇ ਜਿਹੜਾ ਹੈਗਾ ਅਮਰੂਦ ਦਾ ਬਾਗ ਲਗਾਇਆ ਹੋਇਆ ਹੈ ਤੇ ਇਹ ਜਿਹੜਾ ਅਮਰੂਦ ਦਾ ਬਾਗ ਜਿਹੜਾ ਹੈਗਾ, ਸਾਡੇ ਡਿਪਾਰਟਮੈਂਟ ਵੱਲੋਂ ਇਹਨਾਂ ਜ਼ਿਮੀਂਦਾਰਾਂ ਨੂੰ ਸਬਸਿਡੀ ਦਿੱਤੀ ਮੁਹੱਈਆ ਕਰਵਾਈ ਜਾਂਦੀ ਹੈ, ਜਿਸ ਤਰ੍ਹਾਂ ਕਿ 1 ਏਕੜ ਦੀ 8000 ਸਬਸਿਡੀ ਹੈ। ਤੇ ਇਸ ਅਮਰੂਦ ਦੇ ਬਾਗ ਵਿੱਚ ਇਹ ਬਹੁਤ ਹੀ ਵਧੀਆ ਚੰਗੀ ਕਿਸਮ ਦਾ ਜਿਹੜਾ ਹੈਗਾ ਇਹ ਬਾਗ ਹੈ। ਇਹਦੇ ਵਿੱਚ ਜਿਵੇਂ ਯੂਨੀਵਰਸਿਟੀ ਵੱਲੋਂ ਰਿਸਰਚ ਕੀਤੀ ਗਈ ਸੀ ਕਿ ਅਮਰੂਦ ਦਾ ਜਿਹੜੇ ਵਿੱਚ ਇਹੋ ਜਿਹੇ ਗੁਣੀ ਤੱਤ ਹਨ ਜੋ ਕਿ ਸੇਬ ਤੋਂ ਵੀ ਜ਼ਿਆਦਾ ਇਸ ਵਿੱਚ ਗੁਣੀ ਤੱਤ ਹਨ ਤੇ ਇਸ ਫਸਲ ਨੂੰ ਬਿਮਾਰੀ ਜਿਹੜੀ ਹੈਗੀ ਆ ਬਹੁਤ ਘੱਟ ਆਉਂਦੀ ਹੈ। ਜੇਕਰ ਕਿਸੇ ਕਿਸਮ ਦੀ ਕੋਈ ਬਿਮਾਰੀ ਵੀ ਆਉਂਦੀ ਹੈ ਤਾਂ ਇਸ ਦੇ ਲਈ ਫਿਰੋਮਿਨ ਟਰੈਪਸ ਜਿਹੜੇ ਹੁੰਦੇ ਆ ਯੂਨੀਵਰਸਿਟੀ ਤੋਂ ਲੈ ਕੇ ਹੀ ਜਿਹੜੇ ਹੈਗੇ 1 ਏਕੜ ਵਿੱਚ ਲਗਾਏ ਜਾਂਦੇ ਹਨ ਤੇ ਤਾਂ ਜੋ ਕਿ ਬਾਕੀ ਇਸ ਦੇ ਉੱਤੇ ਸਪਰੇਆਂ ਦਾ ਜਿਹੜਾ ਬਹੁਤ ਹੀ ਘੱਟ ਕੀਤੀਆਂ ਜਾਂਦੀਆਂ ਹਨ।
ਕਾਰਨ ਇਸ ਲਈ ਹੈ ਕਿ ਇਹ ਜਿਹੜਾ ਅਮਰੂਦ ਜਿਹੜਾ ਹੈ, ਅਸੀਂ ਇਸ ਨੂੰ ਇਸ ਦੀ ਜਿਹੜੀ ਸਕਿਨ ਨੂੰ ਅਸੀਂ ਛਿੱਲ ਕੇ ਨਹੀਂ ਖਾਂਦੇ, ਕਿਉਂਕਿ ਇਸ ਦੇ ਨਾਲ ਛਿੱਲ ਕੇ ਖਾਣ ਦੇ ਨਾਲ ਕਾਫੀ ਸਪਰੇਅ ਦੇ ਅਟੈਕ ਕਾਰਨ ਕਾਫੀ ਜਿਹੜਾ ਅਮਰੂਦ ਦੀ ਸੈਲਫ ਲਾਈਫ ਖਰਾਬ ਹੁੰਦੀ ਹੈ ਅਤੇ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤੋਂ ਇਲਾਵਾ ਜਿਵੇਂ ਰੈੱਡ ਟ੍ਰਾਇੰਗਲ ਅਤੇ ਯੈਲੋ ਟ੍ਰਾਇੰਗਲ ਨਾਂ ਦੀਆਂ ਸਪਰੇਆਂ ਇਸ ਦੇ ਉੱਤੇ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਅਤੇ ਬਾਕੀ ਇਸ ਨੂੰ ਬਹੁਤ ਘੱਟ ਜਿਹੜਾ ਹੈ, ਅਮਰੂਦ ਦੀ ਇੱਕ ਇਹੋ ਜਿਹੀ ਫਸਲ ਹੈ, ਇਸ ਨੂੰ ਬਹੁਤ ਘੱਟ ਬਿਮਾਰੀਆਂ ਆਉਂਦੀਆਂ ਹਨ। ਅਮਰੂਦ ਜਿਹੜਾ ਹੈਗਾ ਕਿ ਡਿਪਾਰਟਮੈਂਟ ਵੱਲੋਂ ਇੱਕ ਬਹੁਤ ਹੀ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ। ਇਸ ਵਿੱਚ ਜ਼ਿਮੀਂਦਾਰ ਜੇਕਰ ਕਿਸੇ ਵੀ ਮਨਜ਼ੂਰਸ਼ੁਦਾ ਨਰਸਰੀ ਤੋਂ ਜਾਂ ਫਿਰ ਸਾਡੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਬੂਟੇ ਖਰੀਦ ਕੇ ਸਾਡੇ ਕੋਲੇ ਇਹਨਾਂ ਅਪਲਾਈ ਕਰ ਸਕਦੇ ਹਨ ਸਬਸਿਡੀ ਲਈ, ਅਤੇ ਇਸ ਦੀ ਅਸੀਂ 1 ਏਕੜ 'ਤੇ 8000 ਜਿਹੜੀ ਹੈਗੀ ਹੈ ਸਬਸਿਡੀ ਦਿੱਤੀ ਜਾਂਦੀ ਹੈ। ਜੇਕਰ ਅਸੀਂ ਹੁਣ ਗੱਲ ਕਰੀਏ ਮੰਡੀਕਰਨ ਦੀ, ਮੰਡੀਕਰਨ ਲਈ ਸਭ ਤੋਂ ਵਧੀਆ ਗੱਲ ਇਹ ਹੈ ਕਿ ਅਮਰੂਦ ਦੀ ਇੱਕ ਬਹੁਤ ਹੀ ਵਧੀਆ ਜਿਹੜਾ ਆਪਾਂ ਨੂੰ ਰੇਟ ਮਿਲਦਾ ਹੈ। ਕਿਸਾਨ ਸਾਲ ਵਿੱਚ 2-3 ਵਾਰੀ ਇਸ ਦਾ ਚੰਗਾ ਇਸ ਤੋਂ ਮੁਨਾਫਾ ਲੈਂਦਾ ਹੈ। ਮੰਡੀਕਰਨ ਲਈ ਚੰਗੀ ਇਸ ਦੀ ਪੈਕਿੰਗ ਕੀਤੀ ਜਾਵੇ, ਇਹਦੀ ਗ੍ਰੇਡੇਸ਼ਨ ਕਰਕੇ ਵਧੀਆ ਤਰੀਕੇ ਨਾਲ ਜੋ ਕਿ ਮੰਡੀ ਵਿੱਚ ਲਿਜਾਈ ਜਾਣੀ ਚਾਹੀਦੀ ਹੈ। ਇਸ ਦਾ ਇੱਕ ਬਹੁਤ ਹੀ ਵਧੀਆ ਮਤਲਬ ਕਿ ਇੱਕ ਸਾਲ ਭਰ ਦੀ ਇਹ ਇੱਕ ਲੰਬੀ ਫਸਲ ਹੈ, ਜਿਸ ਤੋਂ ਕਿ ਜ਼ਿਮੀਂਦਾਰ ਜਿਹੜੇ ਬਹੁਤ ਲਾਹਾ ਲੈ ਸਕਦੇ ਹਨ।
ਕਿੰਨੂ ਸਾਡੇ ਹੁੰਦਾ ਨਹੀਂ ਜੀ, ਪਹਿਲਾਂ ਅਸੀਂ ਲਾਇਆ ਸੀਗਾ। ਸਾਡੀ ਜ਼ਮੀਨ 'ਚ ਥੱਲੇ ਰੋਡ ਆ ਜੀ, ਰੋਡ ਕਾਰਨ ਕਿੰਨੂ ਸੁੱਕ ਗਿਆ ਸੀ ਸਾਡਾ, ਚੱਲਿਆ ਨਹੀਂ। ਪਹਿਲਾਂ ਬੇਰੀਆਂ ਵੀ ਲਾਈਆਂ ਸੀ 4 ਕਿੱਲੇ, ਜਾਮਨ ਸੀ 4 ਕਿੱਲਿਆਂ ਦੇ ਵਿੱਚ, ਉਹ ਫਿਰ ਸਾਰਾ ਪੱਟਤਾ ਤੇ ਅਮਰੂਦ ਦੁਬਾਰਾ ਹੁਣ ਲਾਇਆ ਇਹ 10 ਕਿੱਲੇ। ਤੇ ਹੈਗੇ ਜੀ 1100 ਬੂਟਾ ਜੀ। ਛੋਟਾ ਬਾਗ ਉਹ ਤਾਂ ਅਜੇ ਫਲ ਨਹੀਂ ਚੱਲਿਆ ਜੀ। ਜਿਹੜਾ ਵੱਡਾ ਬਾਗ ਆ ਉਹ ਥੋੜ੍ਹਾ ਥੋੜ੍ਹਾ ਫਲ ਦਿੰਦਾ ਜੀ। ਐਰਕੀ ਗਰਮੀ ਤੋਂ ਸ਼ੁਰੂ ਹੋਊਗਾ ਜੀ, ਪੂਰਾ ਸਟਾਰਟ ਹੋਊਗਾ। 4 ਸਾਲ ਤੋਂ ਬਾਅਦ ਹੀ ਫਲ ਦਿੰਦਾ ਜੀ ਬਾਗ ਕੋਈ ਵੀ। ਇਹਦੇ ਅਮਰੂਦ ਦੇ ਵਿੱਚ ਜੀ ਜੋ ਛੋਟਾ ਹੁੰਦਾ ਝੋਨਾ ਨਹੀਂ ਲੱਗਦਾ ਜੀ, ਉਹਦੇ ਕਰਕੇ ਫਿਰ ਗਰਮੀ ਦੇ ਵਿੱਚ ਮੂੰਗੀ ਤੇ ਫਿਰ ਮੱਕੀ ਬੀਜੀ ਜੀ। ਮੱਕੀ ਥੋੜ੍ਹੀ ਵੱਧ ਜਾਂਦੀ, ਉਹਦੇ ਕਰਕੇ ਫਿਰ ਬੂਟਿਆਂ 'ਤੇ ਅਸਰ ਪੈਂਦਾ ਜੀ, ਉਹਦੇ ਕਾਰਨ ਫਿਰ ਮੱਕੀ ਬੰਦ ਕਰਤੀ, ਫਿਰ ਮੂੰਗੀ ਲਾਈ ਜੀ। ਅਤੇ ਫਿਰ ਹੁਣ ਛੋਲੇ ਬੀਜੇ ਆ ਜੀ ਵਿੱਚ, 10.5 ਕਿੱਲਿਆਂ ਦੇ ਵਿੱਚ ਛੋਲਿਆਂ ਦੀ ਫਸਲ ਆ। ਉਹ ਖਰਚਾ ਬਾਗ ਦਾ ਛੋਲੇ ਕੱਢ ਜਾਣਗੇ ਜੀ, ਜੋ ਅਮਰੂਦ ਦਾ ਹੋਊਗਾ ਉਹ ਪ੍ਰੋਫਿਟ ਆਪਣਾ। ਬਾਕੀ ਖੇਤੀ ਹੈਗੀ ਆ ਜੀ 15 ਕਿੱਲਿਆਂ ਦੀ ਕਰ ਰਹੇ ਆਪਦੀ, ਨਾਲ ਨਾਲ ਇਹ ਚੱਲੀ ਜਾਂਦਾ। ਬਾਕੀ ਸ਼ੌਂਕ ਆ ਜੀ, ਸ਼ੌਂਕ ਸੀਗਾ ਸਾਨੂੰ ਤਾਂ। ਪਾਣੀ ਇਹਨਾਂ ਨੂੰ ਜੀ ਝੋਨੇ ਨਾਲੋਂ ਤਾਂ ਬਹੁਤ ਘੱਟ ਲੱਗਦਾ ਜੀ, ਪਾਣੀ ਦੀ ਬਚਤ ਆ। ਝੋਨੇ ਨੂੰ ਤਾਂ ਪਾਣੀ ਬਹੁਤ ਜ਼ਿਆਦਾ ਲੱਗਦਾ, ਉਹਦੇ ਕਰਕੇ ਬਾਗ ਲਿਆ ਜੀ। ਇੱਕ ਮੋਟਰ ਸਾਡੇ ਕੋਲੇ ਘੱਟ ਹੈ ਜੀ, ਜੇ ਸਾਰਾ ਖੇਤ ਅਸੀਂ ਝੋਨਾ ਲਾਉਂਦੇ ਫਿਰ ਸਾਡਾ ਪਾਣੀ ਵੀ ਪੂਰਾ ਨਹੀਂ ਆਉਂਦਾ ਸੀ, ਉਹਦੇ ਕਾਰਨ ਫਿਰ ਕੁਛ ਨਾਲ ਬਾਗ ਲਾ ਲਿਆ। ਇਹਨੂੰ ਗਰਮੀ ਦੇ ਵਿੱਚ ਜੂਨ ਜੁਲਾਈ ਦੇ ਵਿੱਚ ਤਾਂ ਬਾਰਿਸ਼ਾਂ ਪੈ ਜਾਂਦੀਆਂ, ਉਦੋਂ ਪਾਣੀ ਦੀ ਜ਼ਰੂਰਤ ਨਹੀਂ ਪੈਂਦੀ ਜੀ। ਅਪ੍ਰੈਲ ਦੇ ਵਿੱਚ, ਮਈ ਦੇ ਵਿੱਚ ਪਾਣੀ ਲੱਗਦਾ ਇਹਨਾਂ ਨੂੰ ਹਰ ਹਫ਼ਤੇ ਬਾਅਦ। ਉਸ ਤੋਂ ਬਾਅਦ ਸਰਦੀਆਂ 'ਚ ਫਿਰ ਜਦੋਂ ਜ਼ਿਆਦਾ ਠੰਡ ਪੈਂਦੀ ਉਦੋਂ ਲਾਉਣਾ ਪੈਂਦਾ, ਉਹਦੇ ਨਾਲ ਫਿਰ ਕੋਰਾ ਵਗੈਰਾ ਨਹੀਂ ਪੈਂਦਾ।
ਤੇ ਫਲ ਖਰਾਬ ਨਹੀਂ ਹੁੰਦਾ ਗਾ ਜੀ। ਫੁੱਲ ਜਿਹੜਾ ਜੀ ਇਹ ਮਾਰਚ ਦੇ ਵਿੱਚ ਜਦੋਂ ਨਵਾਂ ਫਟਾਰਾ ਆਉਂਦਾ ਦਰਖਤਾਂ ਦਾ, ਉਦੋਂ ਫਲ ਲੱਗਦਾ ਜੀ, ਇਹਨੂੰ ਨਵਾਂ ਫੁੱਲ ਲੱਗ ਜਾਂਦਾ। ਤੇ ਜੁਲਾਈ ਦੇ ਵਿੱਚ ਜਾ ਕੇ ਪੱਕਣਾ ਸ਼ੁਰੂ ਹੋ ਜਾਂਦਾ। ਜੁਲਾਈ ਅਗਸਤ 2 ਮਹੀਨੇ ਪੱਕਦਾ। ਫਿਰ ਅਗਸਤ ਸਤੰਬਰ ਦੇ ਵਿੱਚ ਫਿਰ ਖਾਦ ਲਾਉਣੀ ਪੈਂਦੀ ਹੈ, ਪਾਣੀ ਲਾਈਦਾ, ਖਾਦ ਲਾਈਦੀ, ਗੋਡੀ ਕਰੀਦੀ ਹੈ। ਉਸ ਤੋਂ ਬਾਅਦ ਫਿਰ ਦੁਬਾਰਾ ਸਰਦੀ ਵਾਲਾ ਫਲ ਆ ਜਿਹੜਾ ਥੋੜ੍ਹਾ ਬਹੁਤਾ ਉਹ ਲੱਗਿਆ ਆਉਂਦਾ ਜੀ। ਸਰਦੀ ਦੇ ਵਿੱਚ ਪਾਣੀ ਬਹੁਤ ਘੱਟ ਦੇਣਾ ਪੈਂਦਾ, ਖਾਸ ਕਰਕੇ ਨਹਿਰੀ ਪਾਣੀ ਨਾਲ ਹੀ ਸਰ ਜਾਂਦਾ ਜੀ, ਮੋਟਰ ਦੀ ਉਨੀ ਜ਼ਰੂਰਤ ਨਹੀਂ ਪੈਂਦੀ, ਪਾਣੀ ਦੀ ਘੱਟ ਖਪਤ ਹੈ ਇਹਦੇ 'ਚ।
ਮੈਂ ਪ੍ਰਗਟ ਸਿੰਘ, ਪਿੰਡ ਵਾਸੀ ਨਬੀਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਬਤੌਰ ਮਾਸਟਰ ਰਿਟਾਇਰਡ ਹਾਂ। ਮੈਂ ਅਮਰੂਦ ਦੇ ਬਾਗ ਨੂੰ ਪਸੰਦ ਕੀਤਾ ਕਿਉਂਕਿ ਅਮਰੂਦ ਇੱਕ ਸਦਾਬਹਾਰ ਫਰੂਟ ਹੈ, ਜਿਸ ਨੂੰ ਅਸੀਂ ਲੋਕਲ ਮੰਡੀਕਰਨ ਵੀ ਕਰ ਸਕਦੇ ਹਾਂ। ਸਾਨੂੰ ਦੂਰ ਦੁਰਾਡੇ ਜਾਣ ਦੀ ਲੋੜ ਬਹੁਤਾ ਨਹੀਂ ਪੈਂਦੀ। ਇਸ ਦੇ ਵਿੱਚ ਫਿਰ ਮੈਂ ਬਰੀਕੀ ਦੇ ਨਾਲ ਜਾ ਕੇ ਬੂਟੇ ਲਿਆਂਦੇ, ਲਖਨਊ ਨਿੰਜਾ ਕੁਆਲਿਟੀ ਲਾਈ, ਸਫੈਦਾ ਲਾਇਆ। ਉਸ ਤੋਂ ਬਾਅਦ ਕੁਝ ਨਰਸਰੀ ਜਿਹੜੀ ਤੋਂ ਮੈਂ ਬੂਟੇ ਲਏ, ਉਹਦੇ ਵਿੱਚ ਕੁਝ ਦੇਸੀ ਬੂਟੇ ਵੀ ਆ ਗਏ। ਉਹਨਾਂ ਦਾ ਵੀ ਮੈਨੂੰ ਲਾਭ ਹੋਇਆ ਕਿਉਂਕਿ ਉਹਨਾਂ ਦਾ ਫਰੂਟ ਐਡਵਾਂਸ ਲੈਂਦਾ ਹੈ। ਯਾਨੀ ਇਹ ਇਸ ਤਰ੍ਹਾਂ ਦੀ ਕੁਆਲਿਟੀ ਮੇਰੇ ਅਮਰੂਦ ਦੇ ਵਿੱਚ ਪੈਦਾ ਹੋ ਗਈ ਕਿ ਇਹ 2-2.5 ਮਹੀਨੇ ਲਗਾਤਾਰ ਮੈਨੂੰ ਬਹੁਤ ਜ਼ਿਆਦਾ ਪੈਸਾ ਦੇਣ ਲੱਗ ਪਿਆ। ਹੁਣ ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਮਨ ਦੇ ਵਿੱਚ ਸ਼ੌਂਕ ਜਾਗੇ, ਮੈਂ ਹੋਰ ਵੈਰਾਈਟੀ ਵਧਾਈ। ਮੈਂ ਲੁਧਿਆਣੇ ਯੂਨੀਵਰਸਿਟੀ ਗਿਆ, ਉੱਥੋਂ ਜਾ ਕੇ ਮੈਂ ਪਿੰਕ ਪੰਜਾਬ ਇੱਕ ਕੁਆਲਿਟੀ ਲਿਆਂਦੀ, ਜੋ ਕਿ ਲੁਧਿਆਣਾ ਯੂਨੀਵਰਸਿਟੀ ਦੀ ਦੇਣ ਹੈ। ਉਹ ਇੰਨਾ ਹੀ ਸਵਾਦ, ਇੰਨਾ ਹੀ ਮਿੱਠਾ ਅਤੇ ਸਾਲ ਦੇ ਵਿੱਚ 4 ਵਾਰੀ ਫਰੂਟ ਦਿੰਦਾ ਹੈ। ਉਸ ਤੋਂ ਬਾਅਦ ਮੈਂ ਇਲਾਹਾਬਾਦੀ ਸਫੈਦਾ ਵੀ ਲਾਇਆ ਵਿੱਚ, ਇਲਾਹਾਬਾਦੀ ਅਮਰੂਦ ਵੀ ਲਾਇਆ। ਮੇਰੀ ਕੋਸ਼ਿਸ਼ ਇਹ ਹੈ ਕਿ ਜੋ ਮੇਰਾ 2.5 ਏਕੜ ਬਾਗ ਮੈਨੂੰ ਪੂਰੀ ਆਮਦਨ ਦੇ ਰਿਹਾ ਹੈ, ਇਹ ਇਸ ਦੀ ਆਮਦਨ 1,75,000 ਤੋਂ ਲੱਗ ਕੇ 2 ਲੱਖ ਪ੍ਰਤੀ ਏਕੜ ਦੇ ਕਰੀਬ ਹੈ। ਪਰੰਤੂ ਹੁਣ ਮੇਰਾ ਜਿਹੜਾ ਮੇਨ ਮਕਸਦ ਆ ਉਹ ਇਹ ਹੈ ਕਿ ਮੈਂ ਸਾਰੀਆਂ ਵੈਰਾਈਟੀਆਂ ਦਾ ਨਿਰੀਖਣ ਕਰਾਂ ਕਿ ਜੇ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਆਦਾ ਬਾਗ ਲਾਉਣਾ ਪਵੇ ਤਾਂ ਮੈਂ ਕਿਹੜੀ ਵੈਰਾਈਟੀ ਨੂੰ ਜ਼ਿਆਦਾ ਤਰਜੀਹ ਦਿਆਂ, ਕਿਉਂਕਿ ਤਰਜੀਹ ਦੇਣ ਦੇ ਨਾਲ ਹੀ ਆਦਮੀ ਅੱਗੇ ਵੱਧ ਸਕਦਾ ਹੈ। ਮੈਂ ਆਪਣੇ ਬਾਗ ਵਿੱਚ ਜ਼ਿਆਦਾਤਰ ਜਿਹੜੀਆਂ ਜਿਵੇਂ ਜਵਾਰ ਹੋ ਗਈ, ਬਾਜਰਾ ਹੋ ਗਿਆ, ਮੱਕੀ ਹੋ ਗਈ, ਇਹਦੀਆਂ ਫਸਲਾਂ ਲੈ ਕੇ ਲੈਣਾ ਨਹੀਂ ਪਸੰਦ ਕਰਦਾ ਅਤੇ ਨਾ ਹੀ ਛੋਟੀ ਖੇਤੀ ਪਸੰਦ ਕਰਦਾ ਹਾਂ। ਉਸ ਦਾ ਇਹ ਕਾਰਨ ਹੈ ਕਿਉਂਕਿ ਇਹ ਬਾਗ ਨੂੰ ਹਵਾ ਨਹੀਂ ਪੈਣ ਦਿੰਦੇ ਅਤੇ ਬਾਗ ਦੇ ਬੂਟੇ ਪੂਰੀ ਗਰੋਥ ਨਹੀਂ ਕਰਦੇ। ਨਾ ਹੀ ਮੈਂ ਆਪਣੇ ਬਾਗ ਦੇ ਵਿੱਚ ਜ਼ਿਆਦਾਤਰ ਸਪਰੇਆਂ ਕਰਦਾ ਹਾਂ, ਕਿਉਂਕਿ ਜ਼ਿਆਦਾ ਸਪਰੇਆਂ ਵੀ ਸਾਡੇ ਫਰੂਟ ਦੇ ਉੱਪਰ ਅਸਰ ਪਾਉਂਦੀਆਂ ਹਨ। ਇਸ ਦੇ ਵਿੱਚ ਮੈਂ ਜ਼ਿਆਦਾ ਮੱਖੀ ਨੂੰ ਕਾਬੂ ਕਰਨ ਵਾਸਤੇ ਟਰੈਪ ਦੀ ਵਰਤੋਂ ਹੀ ਕਰਦਾ ਹਾਂ।
ਅਮਰੂਦ ਦਾ ਫਲ ਬਹੁਤ ਹੀ ਗੁਣਕਾਰੀ ਮੰਨਿਆ ਗਿਆ ਹੈ ਅਤੇ ਇਹ ਫਲ ਖਾਣ ਨਾਲ ਸਾਡੀ ਸਿਹਤ ਵਧੀਆ ਬਣੀ ਰਹਿੰਦੀ ਹੈ। ਘੱਟ ਪਾਣੀ ਅਤੇ ਘੱਟ ਖਾਦਾਂ ਦੀ ਵਰਤੋਂ ਕਰਕੇ ਇਸ ਫਲ ਦਾ ਵਧੀਆ ਝਾੜ ਲਿਆ ਜਾ ਸਕਦਾ ਹੈ। ਅਮਰੂਦ ਦੇ ਰੁੱਖਾਂ ਨੂੰ ਜ਼ਿਆਦਾ ਕੀੜੇ ਮਕੌੜੇ ਅਤੇ ਬਿਮਾਰੀਆਂ ਵੀ ਪ੍ਰਭਾਵਿਤ ਨਹੀਂ ਕਰਦੀਆਂ।
ਪੰਛੀਆਂ ਦੀ ਸਮੱਸਿਆ ਬਹੁਤ ਆ ਜੀ, ਜਿਵੇਂ ਤੋਤੇ ਵਗੈਰਾ ਬਹੁਤ ਜ਼ਿਆਦਾ, ਚਿੜੀਆਂ ਤੋਤੇ ਇੱਥੇ ਬਹੁਤ ਆ ਜੀ ਸਾਡੇ ਕੋਲੇ ਜਾਨਵਰ, ਅਤੇ ਬਹੁਤ ਖਰਾਬ ਕਰਦੇ। ਸਾਰਾ ਦਿਨ ਇੱਕ ਬੰਦਾ ਤਾਂ ਤੋਤੇ ਉਡਾਉਣ 'ਤੇ ਹੀ ਰਹਿੰਦਾ ਜੀ। ਨੇੜੇ ਦਰਖਤ ਲੱਗੇ ਜੀ, ਸਾਈਡਾਂ 'ਤੇ ਸਫੈਦਾ ਲੱਗਾ ਕਰਕੇ ਉਹ ਸਫੈਦਿਆਂ 'ਤੇ ਬਹਿ ਜਾਂਦੇ, ਉੱਥੋਂ ਫੇਰ ਉੱਡ ਕੇ ਆ ਜਾਂਦੇ ਨੇੜੇ। ਪੰਛੀ ਖਰਾਬ ਕਰਦੇ। ਬਾਕੀ ਰੋਜ਼ ਆ ਜੀ ਸਾਡੇ, ਰੋਜ਼ 50-60 ਰੋਜ਼ ਆ ਜੀ ਇੱਥੇ। ਨੀਲ ਗਊ ਜਿਹਨੂੰ ਕਹਿੰਦੇ, ਉਹ ਵੀ ਬਹੁਤ ਖਰਾਬ ਕਰਦੇ ਆ ਜੀ। ਤਾਂ ਹੀ ਤਾਰ ਲਾਈ ਜੀ, 10-10 ਵਾਲ ਤਾਰ ਦੇ ਲਾਏ ਜੀ ਚਾਰ ਚੁਫੇਰੇ ਬਾਗ ਦੇ, ਫਿਰ ਵੀ ਤਾਰ ਤੋੜ ਕੇ ਵੜ ਜਾਂਦੇ ਕਈ ਵਾਰੀ। ਉੱਲੀ ਰੋਗ ਦੇ ਇੱਕ ਤਾਂ ਇਹਨੂੰ ਪੈਂਦੀ ਹੈ ਜੀ ਬਿਮਾਰੀ ਜ਼ਿਆਦਾ, ਇੱਕ ਪੈਂਦਾ ਇਹਨੂੰ ਫਲ ਦੀ ਮੱਖੀ, ਉਹ ਗਰਮੀ ਵਾਲੇ ਫਲ 'ਤੇ ਬਹੁਤ ਜ਼ਿਆਦਾ ਪੈਂਦੀ ਜੀ। ਹਰ 10 ਦਿਨ ਬਾਅਦ ਸਪਰੇਅ ਕਰਨੀ ਪੈਂਦੀ ਹੈ ਤਾਂ ਕਿ ਉਹ ਮੱਖੀ ਜਿਹੜੀ ਅੰਡੇ ਦੇ ਕੇ ਜਾਂਦੀ ਹੈ ਜੀ ਉੱਪਰ, ਉਹ ਬੱਚੇ ਨਾ ਨਿਕਲਣ ਉਹਦੇ ਵਿੱਚੋਂ। ਜਿਹੜਾ ਫਲ ਰੰਗ ਬਣ ਜਾਂਦਾ ਜੀ, ਥੋੜ੍ਹਾ ਪੀਲਾਪਣ ਆ ਜਾਂਦਾ, ਨੱਪੇ ਤੋਂ ਥੋੜ੍ਹਾ ਦਬਦਾ, ਉਦੋਂ ਸਮਝੋ ਵੀ ਤਿਆਰ ਹੁੰਦਾ, ਉਹਨੂੰ ਤੋੜ ਲੈਂਦੇ ਹਾਂ। ਉਹ ਸਾਈਕਲਾਂ ਵਾਲੇ ਆਉਂਦੇ ਜੀ, ਉਹ ਆਪਣਾ ਆਪਣਾ ਜਿੰਨਾ ਜਿੰਨਾ ਉਹਨਾਂ ਨੇ ਲਿਜਾਣਾ ਵੇਚਣ ਵਾਸਤੇ ਸ਼ਹਿਰਾਂ ਦੇ ਵਿੱਚ ਜਾਂਦੇ ਟੋਕਰਿਆਂ 'ਚ ਲੈ ਕੇ ਤਾਜ਼ਾ ਫਲ, ਉਹ ਆਪਣਾ ਆਪਣਾ ਤੋੜ ਲੈਂਦੇ ਜੀ। ਅਸੀਂ ਇੱਥੇ ਜੋਖ ਕੇ ਬਸ ਪੈਸੇ ਲੈ ਲੈਂਦੇ। ਜਦੋਂ ਇਹਨੂੰ ਤੋੜ ਲਿਆ ਫਲ ਨੂੰ ਜੀ, ਉਦੋਂ ਬਾਅਦ ਇੱਕ ਦਿਨ ਰਹੂਗਾ ਜੀ ਗਰਮੀ ਦੇ ਮੌਸਮ 'ਚ। ਸਰਦੀ ਦੇ ਵਿੱਚ ਰਹਿ ਜਾਂਦਾ 4-5 ਦਿਨ ਤੱਕ। ਤੋੜ ਕੇ ਇਹਨੂੰ ਅਖਬਾਰ ਰੱਦੀ ਲਾ ਕੇ ਕਰੇਟ ਦੇ ਵਿੱਚ ਪਾ ਕੇ ਕਦੋਂ ਰਹਿ ਜਾਂਦਾ ਜੀ। ਪਹਿਲਾਂ ਤਾਂ ਸਾਨੂੰ ਤਾਰ 'ਤੇ ਵੀ ਸਬਸਿਡੀ ਦਿੱਤੀ ਸੀ ਸਰਕਾਰ ਨੇ ਥੋੜ੍ਹੀ, ਅਤੇ ਹੁਣ ਤਾਰ ਤਾਂ ਖਰਾਬ ਹੋ ਗਈ, ਦੁਬਾਰਾ ਲਾਉਣ ਵਾਲੀ, ਜਾਲ ਲਾਉਣਾ ਪੈਣਾ ਜੀ, ਰੋਜ਼ ਬਹੁਤ ਆਉਂਦੇ ਆ। ਅੱਗੇ ਕਰੇਟ ਸਬਸਿਡੀ 'ਤੇ ਮਹਿਕਮੇ ਨੇ ਦਿੱਤੇ ਸੀ, ਬਾਗਬਾਨੀ ਮਹਿਕਮੇ ਨੇ, ਹੁਣ ਉਹ ਵੀ ਕਹਿੰਦੇ ਨਹੀਂ ਅਸੀਂ ਸਰਕਾਰ ਨਹੀਂ ਦਿੰਦੀ। ਸਰਕਾਰ ਸਹੂਲਤ ਦੇਵੇ ਜੀ। ਪਹਿਲਾਂ ਜਿੰਨਾ ਕੁ 4 ਕੁ ਸਾਲ ਬਾਗ ਨਹੀਂ ਤਿਆਰ ਹੁੰਦਾ, ਉਨਾ ਟਾਈਮ ਸਰਕਾਰ ਜੇ ਕੋਈ ਸਬਸਿਡੀ ਵਗੈਰਾ 40-50 ਹਜ਼ਾਰ ਕਿੱਲੇ ਦਾ ਦੇਣ ਸਾਲ ਦਾ, ਤਾਂ ਜ਼ਿਮੀਂਦਾਰ ਹੋਰ ਲਾਉਣ ਜੀ। ਇਸੇ ਕਰਕੇ ਲਾਉਂਦਾ ਨਹੀਂ ਅਗਲਾ। 6 ਮਹੀਨੇ ਜ਼ਿਮੀਂਦਾਰ ਨੂੰ ਤਾਂ ਮਸਾਂ ਆਉਂਦੇ ਆ ਜੀ, ਉਦੋਂ ਨੂੰ ਪੈਸੇ ਮੁੱਕ ਜਾਂਦੇ, 6 ਮਹੀਨਿਆਂ ਬਾਅਦ ਫਿਰ ਆ ਜਾਂਦੇ। ਚਲੋ ਉਹ ਇਹਦੇ 'ਚ ਫਿਰ 3-4 ਸਾਲ ਨਹੀਂ ਜੀ ਉਨੀ ਆਮਦਨ ਨਹੀਂ ਆਉਂਦੀ, ਉਹਦੇ ਕਰਕੇ ਜ਼ਿਮੀਂਦਾਰ ਘੱਟ ਲਾਉਂਦਾ ਜੀ। ਅਸੀਂ ਤਾਂ ਬਹੁਤ ਤਰ੍ਹਾਂ ਬਦਲ ਬਦਲ ਕੇ ਫਸਲਾਂ ਲਾਈਆਂ ਜੀ। ਪਾਪੂਲਰ ਲਾਇਆ 25 ਏਕੜ ਦੇ ਵਿੱਚ ਪਾਪੂਲਰ ਲਾ ਤਾ ਅਤੇ ਠੀਕ ਆ ਜੀ, ਫਿਰ ਵੀ ਵਧੀਆ ਵਿਕ ਗਿਆ ਸੀ। ਪਰ ਉਹਨਾਂ ਨੇ ਉਹ ਜਦੋਂ ਅਸੀਂ ਪੱਟਣਾ ਸੀਗਾ ਉਦੋਂ ਰੋਡ ਦੇ ਉੱਪਰ ਜਿਹੜੇ ਚੌੜੇ ਬਣਨ ਲੱਗ ਗਏ ਰੋਡ, ਉਹਦੇ ਨਾਲ ਮੰਦਾ ਪੈ ਗਿਆ ਜੀ। ਪਰ ਫਿਰ ਵੀ ਸਾਡਾ 60 ਕੁ ਲੱਖ ਰੁਪਏ ਦਾ ਪਾਪੂਲਰ ਵਿਕ ਗਿਆ ਸੀਗਾ ਜੀ।
ਫਿਰ ਪਾਪੂਲਰ ਤੋਂ ਬਾਅਦ ਫਿਰ ਖੇਤੀ ਸ਼ੁਰੂ ਕਰਤੀ ਜੀ। ਖੇਤੀ ਤੋਂ ਬਾਅਦ ਹੁਣ ਫਿਰ ਦੁਬਾਰਾ ਸ਼ੌਂਕ ਜਿਹਾ ਹੋਇਆ ਵੀ ਫਿਰ ਲਾ ਲਗੇ। ਕਣਕ ਝੋਨਾ ਇਕੱਠੇ ਪੈਸੇ ਆ ਜਾਂਦੇ ਜ਼ਿਮੀਂਦਾਰ ਨੂੰ, ਤਾਂ ਹੀ ਕਣਕ ਤੇ ਝੋਨੇ ਨੂੰ ਛੱਡਦਾ ਨਹੀਂ ਜ਼ਿਮੀਂਦਾਰ। ਇੱਕ ਸੌਖਾ, ਉਹਦੇ 'ਚ ਔਖਿਆਈ ਨਹੀਂ ਕੋਈ, ਪਾਣੀ ਛੱਡ ਦੇਣਾ, ਰੇਹ ਸਪਰੇਅ ਬਸ ਮਸ਼ੀਨ ਨਾਲ ਕੱਟਿਆ ਜਾਂਦਾ। ਵੈਸੇ ਝੋਨੇ ਚੰਗੇ ਨਿਕਲੇ, ਪਰਾਲੀ ਦੀ ਸਮੱਸਿਆ ਜੀ ਝੋਨੇ 'ਚ। ਵੈਸੇ ਤਾਂ 70, 75, 80 ਹਜ਼ਾਰ ਤੱਕ ਏਕੜ ਜਾਂਦਾ ਝੋਨੇ ਦਾ, ਪਰ ਪਰਾਲੀ ਦੀ ਸਮੱਸਿਆ ਬਹੁਤ ਵੱਡੀ, ਉਹ ਕਿਸੇ ਤਰ੍ਹਾਂ ਹੱਲ ਨਹੀਂ ਹੁੰਦੀ। ਪਹਿਲਾਂ ਤਾਂ ਬੰਦਾ ਆਪਣਾ ਸ਼ੌਂਕ ਹੋਵੇ, ਅੰਦਰੋਂ ਸਟਰੋਂਗ ਹੋਊਗਾ ਵੀ ਮੈਂ ਇਹਨੂੰ ਝੱਲ ਸਕਦਾ, 3-4 ਸਾਲ ਤੱਕ ਮੇਰਾ ਘਰੇ ਪੈਸਿਆਂ ਦਾ ਸਿਸਟਮ ਚੱਲੂਗਾ ਤਾਂ ਲਾਵੇ, ਵਧੀਆ ਵਧੀਆ ਗੱਲ ਹੈ। ਜਿਹੜੇ ਬਾਹਰ ਨੂੰ ਜਾਂਦੇ ਆ ਉਦੋਂ ਤਾਂ ਕੋਈ ਔਖਾ ਨਹੀਂ ਗਾ ਜੀ, ਬਾਹਰ ਜਾ ਕੇ ਬੜੇ ਕੰਮ ਕਰਦੇ ਆ, ਸਾਰਾ ਸਾਰਾ ਦਿਨ ਕਰਦੇ ਆ, ਅਤੇ ਇੱਥੇ ਤਾਂ ਕਰਦੇ ਵੀ ਨਹੀਂ ਗੇ ਜ਼ਿਮੀਂਦਾਰਾਂ ਦੇ ਮੁੰਡੇ, ਟਰੈਕਟਰ ਨਹੀਂ ਚਲਾਉਂਦੇ ਗੇ। ਵਧੀਆ ਉਸ ਵਾਸਤੇ ਤਾਂ ਬਾਗ ਵਧੀਆ ਜੀ। ਜਿਹਦਾ ਰੇਤਲਾ ਉਹ ਕਿੰਨੂ ਲਾਵੇ ਜੀ, ਕਿੰਨੂ ਵਧੀਆ। ਅਤੇ ਜਿਹਨੇ ਨਹੀਂ ਵਾਹਣ ਚੱਲਦੇ ਕਿੰਨੂ, ਉਹ ਬੇਰੀ ਆ, ਅਮਰੂਦ ਆ, ਆੜੂ ਵਗੈਰਾ, ਆਲੂ ਵਗੈਰਾ, ਅੰਗੂਰ ਆ। ਬਾਗ ਤਾਂ ਹੈ ਹੀ ਨਹੀਂ ਗਾ ਜੀ ਆਪਣੇ ਏਰੀਆ 'ਚ, ਕੋਈ ਇੱਧਰ ਆਉਂਦਾ ਹੀ ਨਹੀਂ, ਉੱਧਰੋਂ ਇਕੱਠੇ ਪੈਸੇ ਆ ਜਾਂਦੇ, ਜ਼ਿਮੀਂਦਾਰ ਸੌਖਾ ਰਹਿਣਗੇ ਜੀ। ਬਾਕੀ ਬਜ਼ੁਰਗ ਖੇਤੀਆਂ ਕਰਾਈ ਜਾਂਦੇ ਜੀ ਬੰਦੇ ਰੱਖ ਕੇ, ਮੁੰਡੇ ਨੌਜਵਾਨ ਤਾਂ ਸਾਰੇ ਬਾਹਰ ਨੂੰ ਤੁਰ ਗਏ। ਅਮਰੂਦ ਦੇ ਬੂਟਿਆਂ ਨੂੰ ਸਿਉਂਖ ਦੀ ਸਮੱਸਿਆ ਪੈਂਦੀ ਜੀ, ਜਦੋਂ ਛੋਟੇ ਹੁੰਦੇ ਬੂਟੇ ਉਦੋਂ ਕੱਚਾ ਹੁੰਦਾ, ਮਿਠਾਸ ਹੁੰਦੀ ਉਹਦੀ, ਉਦੋਂ ਸਿਉਂਖ ਵਗੈਰਾ ਲੱਗ ਜਾਂਦੀ, ਉਹ ਦਵਾਈ ਪਾਉਣੀ ਪੈਂਦੀ ਜੀ 2 ਮਹੀਨੇ ਬਾਅਦ, ਜੜ੍ਹਾਂ ਦੇ ਵਿੱਚ ਪਾਣੀ ਭਰ ਕੇ ਅਤੇ ਉਹਦੇ ਵਿੱਚ ਦਵਾਈ ਪਾਉਣੀ ਪੈਂਦੀ ਹੈ।
ਜੇਕਰ ਹੁਣ ਅਸੀਂ ਗੱਲ ਕਰੀਏ ਅਮਰੂਦ ਦੀ ਪ੍ਰੋਸੈਸਿੰਗ ਬਾਰੇ, ਇਸ ਦੀ ਪ੍ਰੋਸੈਸਿੰਗ ਲਈ ਸਾਡੇ ਜ਼ਿਮੀਂਦਾਰ ਭਰਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨਾਲ ਆਪਣਾ ਵਾਰਤਾ ਕਾਇਮ ਕਰਨ। ਉਹ ਯੂਨੀਵਰਸਿਟੀ ਟਾਈਮ ਟੂ ਟਾਈਮ ਜਿਹੜੀਆਂ ਹੈਗੀਆਂ ਫਰੂਟ ਪ੍ਰੋਸੈਸਿੰਗ ਦੀਆਂ, ਜਿਸ ਤਰ੍ਹਾਂ ਕਿ ਅਮਰੂਦ ਹੋ ਗਿਆ, ਇਸ ਤੋਂ ਇਲਾਵਾ ਹੋਰ ਵੀ ਕਈ ਫਰੂਟਸ ਹੋ ਗਏ, ਉਹਨਾਂ ਦੇ ਪ੍ਰੋਸੈਸਿੰਗ ਬਾਰੇ ਜਿਹੜੀਆਂ ਹੈ ਟ੍ਰੇਨਿੰਗਸ ਲਗਾਈਆਂ ਜਾਂਦੀਆਂ ਹੈ। ਉੱਥੇ ਕਿਸਾਨ ਘਰ ਵਿੱਚ ਇਸ ਦੇ ਰਿਗਾਰਡਿੰਗ ਜ਼ਿਮੀਂਦਾਰਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜਿਵੇਂ ਕਿ ਆਪਾਂ ਸਮੱਸਿਆਵਾਂ ਦੀ ਗੱਲ ਕਰ ਲਈਏ, ਜਿਵੇਂ ਅਮਰੂਦ ਦੇ ਬਾਗ ਵਿੱਚ ਕਈ ਟਾਈਪ ਦੀਆਂ ਸਮੱਸਿਆ ਆਉਂਦੀਆਂ, ਜਿਸ ਤਰ੍ਹਾਂ ਕਿ ਜਾਨਵਰ ਜਿਸ ਤਰ੍ਹਾਂ ਲਾਈਕ ਤੋਤੇ ਵਗੈਰਾ ਹੋ ਗਏ, ਉਸ ਤਰ੍ਹਾਂ ਅਮਰੂਦ ਨੂੰ ਖਾਂਦੇ ਆ, ਜਾਂ ਫਿਰ ਸਾਈਡਾਂ 'ਤੇ ਜਿਵੇਂ ਹੋਰ ਜਾਨਵਰ ਜਿਹੜੇ ਹੋ ਗਏ, ਜਿਵੇਂ ਰੋਜ਼ ਵਗੈਰਾ ਹੋ ਗਏ ਜਾਂ ਫਿਰ ਸੂਰ ਵਗੈਰਾ, ਜੰਗਲੀ ਸੂਰ ਹੋ ਗਏ, ਉਹਨਾਂ ਦੇ ਨਾਲ ਬਾਗਾਂ ਦੀ ਕਾਫੀ ਹਾਲਤ ਖਰਾਬ ਹੁੰਦੀ ਹੈ। ਇਸੇ ਲਈ ਇਸ ਦਾ ਥੋੜ੍ਹਾ ਜਿਹਾ ਫੈਂਸਿੰਗ ਦੀ ਵੀ ਬਹੁਤ ਇਹਨੂੰ ਜ਼ਰੂਰਤ ਹੁੰਦੀ ਹੈ। ਇਸ ਤੋਂ ਇਲਾਵਾ ਸਾਡੇ ਡਿਪਾਰਟਮੈਂਟ ਬਾਗਬਾਨੀ ਵਿਭਾਗ ਵੱਲੋਂ ਵੱਖਰੇ ਵੱਖਰੇ ਪਿੰਡਾਂ ਵਿੱਚ ਜਾ ਕੇ ਕੈਂਪ ਲਗਾਏ ਜਾਂਦੇ ਹਨ। ਉਸ ਦੇ ਨਾਲ ਸੰਬੰਧਿਤ ਜ਼ਿਮੀਂਦਾਰਾਂ ਨੂੰ ਵੱਖਰੀਆਂ ਵੱਖਰੀਆਂ ਡਿਪਾਰਟਮੈਂਟ ਵੱਲੋਂ ਚੱਲ ਰਹੀਆਂ ਸਕੀਮਾਂ ਬਾਰੇ ਦੱਸਿਆ ਜਾਂਦਾ ਹੈ, ਜਿਸ ਤਰ੍ਹਾਂ ਕਿ ਅਮਰੂਦ ਦੀ ਫਸਲ ਹੋ, ਅਮਰੂਦ ਦੀ ਖੇਤੀ ਹੋ ਗਈ, ਕਿੰਨੂ ਦੀ ਹੋ ਗਈ ਖੇਤੀ, ਉਸ ਤੋਂ ਇਲਾਵਾ ਜਿਵੇਂ ਬੀ ਕੀਪਿੰਗ ਵਗੈਰਾ ਹੋ ਗਈ ਅਤੇ ਗ੍ਰੀਨ ਹਾਊਸ, ਪੋਲੀ ਹਾਊਸ ਅਤੇ ਵਰਮੀ ਕੰਪੋਸਟ ਦੀਆਂ, ਇਹ ਸਭ ਕਿਸਮ ਦੀਆਂ ਜਿਹੜੀਆਂ ਸਬਸਿਡੀਆਂ ਹੈਗੀਆਂ ਜ਼ਿਮੀਂਦਾਰਾਂ ਨੂੰ ਦੱਸੀਆਂ ਜਾਂਦੀਆਂ ਹਨ ਅਤੇ ਇਸ ਦੇ ਜਿਹੜੀਆਂ ਵੱਖਰੀਆਂ ਵੱਖਰੀਆਂ ਸਬਸਿਡੀਆਂ ਹੈਗੀਆਂ ਦਿੱਤੀਆਂ ਜਾਂਦੀਆਂ ਹਨ। ਮੈਂ ਅਖੀਰ ਵਿੱਚ ਇਹੀ ਕਹਾਂਗਾ ਕਿ ਸਾਡੇ ਜਿਹੜੇ ਕਿਸਾਨ ਵੀਰ ਹਨ ਜੋ ਕਿ ਬਾਗਬਾਨੀ ਕਿੱਤੇ ਨਾਲ ਜੁੜੇ ਹੋਏ ਹਨ, ਉਹ ਸਾਡੇ ਬਾਗਬਾਨੀ ਮਹਿਕਮੇ ਨਾਲ ਸੰਪਰਕ ਕਰਨ, ਵਾਰਤਾਲਾਪ ਰੱਖਣ, ਤਾਂ ਜੋ ਕਿ ਜ਼ਿਮੀਂਦਾਰਾਂ ਨੂੰ ਜਿਹੜੇ ਮਹਿਕਮੇ ਵੱਲੋਂ ਮਹਿਕਮੇ ਦੀਆਂ ਚੱਲ ਰਹੀਆਂ ਵੱਖਰੀਆਂ ਵੱਖਰੀਆਂ ਸਕੀਮਾਂ ਬਾਰੇ ਉਹਨਾਂ ਨੂੰ ਪਤਾ ਲੱਗ ਸਕੇ ਅਤੇ ਇਸ ਫਸਲਾਈ ਚੱਕਰ ਤੋਂ ਨਿਕਲਣ, ਜਿਵੇਂ ਕਣਕ ਹੋ ਗਿਆ, ਨਰਮਾ ਹੋ ਗਿਆ, ਝੋਨਾ ਹੋ ਗਿਆ, ਕਿਉਂਕਿ ਬਾਗਬਾਨੀ ਜਿਹੜੀ ਹੈਗੀ ਹੈ ਇੱਕ ਬਹੁਤ ਹੀ ਲਾਹੇਵੰਦ ਫਸਲ ਹੈ। ਵੱਖਰੀਆਂ ਵੱਖਰੀਆਂ ਜਿਹੜੀਆਂ ਹੈਗੀਆਂ ਫਸਲਾਂ ਇਸ ਵਿੱਚ ਉਗਾਈਆਂ ਜਾਂਦੀਆਂ ਹਨ ਅਤੇ ਮਹਿਕਮੇ ਵੱਲੋਂ ਵੀ ਬਹੁਤ ਹੀ ਜ਼ਿਆਦਾ ਮਦਦ ਕੀਤੀ ਜਾਂਦੀ ਹੈ।
ਬਾਕੀ ਬਾਗਬਾਨੀ ਮਹਿਕਮੇ ਵਾਲੇ ਆ ਜੀ, ਅਫਸਰ ਸਾਡੇ ਕੋਲੇ ਆਉਂਦੇ ਰਹਿੰਦੇ ਆ, ਦੇਖ ਕੇ ਉਹ ਦੱਸ ਜਾਂਦੇ ਸਾਨੂੰ ਵੀ ਕਿਹੜੀ ਦਵਾਈ ਪਾਓ। ਪਰ ਆਪਣੇ ਕੋਲੋਂ ਤਾਂ ਨਹੀਂ ਸਰਕਾਰ ਕੋਈ ਦਵਾਈ ਦਿੰਦੀ ਸਾਨੂੰ, ਵੈਸੇ ਸਾਨੂੰ ਉਹ ਦੱਸ ਦਿੰਦੇ ਵੀ ਆਹ ਆਹ ਦਵਾਈਆਂ ਪਾਓ, ਇਹਦੇ ਨਾਲ ਤੁਹਾਡਾ ਜਿਹੜਾ ਮੱਖੀ ਦਾ ਹਮਲਾ ਇਹ ਠੀਕ ਹੋਊਗਾ, ਉੱਲੀ ਰੋਗ ਆ ਇਹ ਠੀਕ ਹੋ ਜਾਊਗਾ। ਬਾਕੀ ਵਧੀਆ ਜੀ, ਮਹਿਕਮੇ ਵਾਲੇ ਮੁੰਡੇ ਆਉਂਦੇ ਜਾਂਦੇ ਰਹਿੰਦੇ, ਸਾਨੂੰ ਦੱਸਦੇ ਰਹਿੰਦੇ ਆ ਕਿ ਕਿਸ ਚੀਜ਼ ਦੀ ਲੋੜ ਆ, ਕਿਹੜੇ ਮਹੀਨੇ 'ਚ ਖਾਦ ਪਾਉਣੀ ਹੈ, ਕਿਹੜੇ 'ਚ ਨਹੀਂ ਪਾਉਣੀ। ਜਦੋਂ ਗਰਮੀ ਦਾ ਸੀਜ਼ਨ ਆ ਜਾਂਦਾ ਜੀ, ਨਵਾਂ ਪਟਾਰਾ ਆਉਂਦਾ, ਉਦੋਂ ਫਿਰ ਨਦੀਨ ਵੀ ਬਹੁਤ ਉਗਦੇ ਆ ਵਿੱਚ, ਉਦੋਂ ਲੇਬਰ ਸਾਨੂੰ ਚਾਹੀਦੀ ਹੁੰਦੀ ਕਾਫੀ। ਨਦੀਨਾਂ ਦੀ ਵੀ ਰੋਕਥਾਮ ਕਰਨੀ ਹੈ, ਖਾਦ ਵਗੈਰਾ ਦੇਣਾ। ਫਿਰ ਇੱਕ ਗਰਮੀ ਦੇ ਵਿੱਚ ਫਲ ਜਿਹੜਾ ਅੱਜ ਪੱਕ ਗਿਆ, ਤੋੜ ਲਿਆ ਤਾਂ ਠੀਕ ਹੈ ਜੀ, ਜੇ ਨਹੀਂ ਤੋੜਿਆ ਤਾਂ ਉਹ ਕੱਲ੍ਹ ਨੂੰ ਅਗਲੇ ਦਿਨ ਨੂੰ ਥੱਲੇ ਡਿੱਗ ਪੈਣਾ। ਉਹਨੂੰ ਚੱਕ ਕੇ ਸੁੱਟ ਕੇ ਆਉਣ 'ਤੇ ਵੀ ਉਹਦੇ 'ਤੇ ਪੈਸੇ ਲੱਗਦੇ, ਲੇਬਰ ਨੂੰ ਪੈਸੇ ਦਿਓ, ਚੱਕ ਕੇ ਸੁੱਟ ਕੇ ਆਓ ਬਾਹਰ। ਕਰਕੇ ਕੋਈ ਮੰਡੀਕਰਨ ਦਾ ਨਹੀਂ ਸਿਸਟਮ ਵਧੀਆ ਜੀ। ਹੋਰ ਕੋਈ ਐਂ ਨਹੀਂ ਗਾ ਵੀ ਇਹ ਫਲ ਨਹੀਂ ਦਿੰਦਾ ਗਾ, ਫਲ ਬਥੇਰਾ ਦਿੰਦਾ ਜੀ ਅਮਰੂਦ, ਕਿੰਨੂ ਵਾਂਗੂ ਹੀ ਫਲ ਦਿੰਦਾ ਇਹ ਵੀ, ਪਰ ਸਮੱਸਿਆ ਮੰਡੀਕਰਨ ਦੀ ਹੈ ਜੀ। ਕਈ ਨੌਜਵਾਨਾਂ ਨੂੰ ਚਾਹੀਦਾ ਜੀ, ਸਾਰਿਆਂ ਨੂੰ, ਜ਼ਿਮੀਂਦਾਰਾਂ ਨੂੰ ਖਾਸ ਕਰਕੇ, ਜਿਨ੍ਹਾਂ ਕੋਲ ਜ਼ਿਆਦਾ ਜ਼ਮੀਨ ਉਹ ਤਾਂ ਜ਼ਰੂਰ ਲਾਉਣ ਜੀ। ਜਿਨ੍ਹਾਂ ਕੋਲ 15-20 ਏਕੜ ਹੈ, 1-2 ਏਕੜ ਹੀ ਲਾਉਣ, ਬਹੁਤਾ ਨਹੀਂ ਲਾਉਣਾ ਤਾਂ। ਆਪਦਾ ਸ਼ੌਂਕ ਨਾਲ ਵਧੀਆ ਘੁੰਮੋ, ਸੁਬਾਹ ਸ਼ਾਮ ਸੈਰ ਕਰੋ ਵਿੱਚ, ਨਾਲੇ ਘਰ ਦਾ ਫਰੂਟ ਖਾਓ। ਬਾਕੀ ਸੋਹਣਾ ਲੱਗਦਾ ਜੀ, ਬੜੀ ਤਰ੍ਹਾਂ ਦੇ ਜਾਨਵਰ ਆਉਂਦੇ ਆ ਇੱਥੇ, ਛੋਟੀਆਂ ਛੋਟੀਆਂ ਚਿੜੀਆਂ ਜਿਹੜੀਆਂ ਪੰਜਾਬ ਦੇ ਵਿੱਚੋਂ ਕਹਿ ਦਿੰਦੇ ਗਾਇਬ ਹੀ ਹੋ ਗਈਆਂ, ਹੈ ਨਹੀਂ ਗੀਆਂ, ਉਹ ਵੀ ਆਉਂਦੀਆਂ। ਤੋਤੇ ਵਗੈਰਾ ਬਹੁਤ ਆ ਜੀ, ਲੱਖਾਂ ਦੀ ਗਿਣਤੀ 'ਚ ਤੋਤੇ ਆਉਂਦੇ ਆ ਜੀ ਸ਼ਾਮ ਨੂੰ ਇੱਥੇ।
ਹੁਣ ਮੰਨ ਲਓ ਮੇਰੇ ਅਮਰੂਦ ਦੇ ਵਿੱਚ ਫਰੂਟ ਨਹੀਂ ਹੈਗਾ, ਹੁਣ ਜੇ ਮੈਂ ਕਹਿ ਦਿਆਂ ਕਿ ਜ਼ਿਆਦਾਤਰ ਫਰੂਟ ਹੁਣ ਲੈ ਰਿਹਾ, ਕਿਉਂਕਿ ਲੰਮਾ ਸਮਾਂ ਫਰੂਟ ਲੈ ਚੁੱਕਾ ਵਾ, ਪਰੰਤੂ ਫਿਰ ਅੱਜ ਵੀ ਮੇਰੇ ਬਾਗ ਦੇ ਵਿੱਚੋਂ ਮੈਨੂੰ 1200 ਰੁਪਈਆ ਆਮਦਨ ਡੇਲੀ ਹੈ। ਮੰਨ ਲਓ ਜੇ ਮੈਂ 1200 ਨਹੀਂ ਗਿਣਦਾ, ਮੈਂ 1000 ਗਿਣਦਾ, 1000 ਰੁਪਈਏ ਨਾਲ 30,000 ਰੁਪਈਆ ਮਹੀਨਾ ਬਣ ਜਾਂਦਾ ਹੈ। ਜੇ 6 ਮਹੀਨੇ ਫਰੂਟ ਇਸ ਤਰ੍ਹਾਂ ਹੀ ਚੱਲਦਾ ਰਹੇ ਤਾਂ 1,80,000 ਰੁਪਈਆ ਤਾਂ ਵੱਖਰਾ ਹੀ ਆ ਗਿਆ। ਜਦੋਂ ਕਿ ਮੈਂ ਇਹਨੂੰ ਆਮਦਨ 'ਚ ਨਹੀਂ ਗਿਣਦਾ, ਆਮਦਨ 'ਚ ਮੈਂ ਜਿਹੜੇ ਮੇਨ ਮੰਨ ਲਓ ਦੋ ਫਰੂਟ ਹੁੰਦੇ ਮੈਂ ਉਹਨਾਂ ਨੂੰ ਹੀ ਗਿਣਦਾ। ਇਹ ਮੇਰੀ ਜਾਨੀ ਲੋਕਲ ਦੀ ਆਮਦਨ ਮੈਂ ਗਿਣਦਾ ਵੀ ਚਲੋ ਮੰਨ ਲਓ ਜੇ ਆਉਂਦੇ ਆ ਤਾਂ ਠੀਕ ਆ। ਇਸ ਤੋਂ ਇਲਾਵਾ ਬਾਗਾਂ ਦੀ ਸਾਂਭ ਸੰਭਾਲ ਕਰਨਾ ਸਾਡੇ ਵਾਸਤੇ ਅਤੀ ਜ਼ਰੂਰੀ ਆ। ਇਹ ਨਹੀਂ ਕਿ ਅੱਜ ਅਸੀਂ ਬਾਗ ਲਾ ਲਿਆ ਅਤੇ ਅਸੀਂ ਉਹਦੇ ਵੱਲ 2 ਜਾਂ 3 ਮਹੀਨੇ ਦੇਖਣ ਨਾ ਜਾਈਏ। ਬਾਗ ਵਾਸਤੇ ਮਿਹਨਤ ਕਰਨਾ ਜ਼ਰੂਰੀ ਆ। ਮੇਰੇ ਕਹਿਣ ਦਾ ਭਾਵ ਕਿ ਅਸੀਂ ਆਪਣੀ ਮਿਹਨਤ ਆਪਣੇ ਹੱਥੀਂ ਕਰਨੀ ਸਿੱਖ ਲਵਾਂਗੇ ਤਾਂ ਅਸੀਂ ਕਾਮਯਾਬੀ ਦੇ ਵਿੱਚ ਕਾਮਯਾਬ ਹੋਵਾਂਗੇ। ਅਗਰ ਜੇ ਅਸੀਂ ਨਹੀਂ ਕਰਦੇ ਤੇ ਅਸੀਂ ਨਹੀਂ ਕਾਮਯਾਬ ਹੋਵਾਂਗੇ। ਜਿਹੜਾ ਸਾਡਾ ਅਮਰੂਦ ਆ, ਇਹਦੀ ਜਿਹੜਾ ਮੰਡੀਕਰਨ ਇਹ ਲੋਕਲ ਹੋ ਜਾਂਦਾ। ਇਹਦੇ ਵਾਸਤੇ ਮੈਂ ਆਪਣੀ ਇੱਕ ਗੱਡੀ ਲੈ ਰੱਖੀ ਆ। ਅਸੀਂ ਆਪਣਾ ਬਗੀਚਾ ਆਪ ਤੋੜਦੇ ਹਾਂ, ਲੇਬਰ ਲਾਉਂਦੇ ਹਾਂ, ਇਹਦੀ ਕੁਆਲਿਟੀ ਬਣਾ ਕੇ ਭੇਜਦੇ ਹਾਂ ਮੰਡੀ ਦੇ ਵਿੱਚ, ਕਿਉਂਕਿ ਕੁਆਲਿਟੀ ਦਾ ਵਾਧਾ, ਸਿਆਣਿਆਂ ਦਾ ਕਥਨ ਆ ਕਿ ਤੁਹਾਡਾ ਲੋਹਾ ਸੋਨੇ ਨਾਲੋਂ ਮਹਿੰਗਾ ਵਿਕ ਸਕਦਾ ਜੇ ਤੁਹਾਡੇ 'ਚ ਕੁਆਲਿਟੀ ਆ ਤਾਂ।
ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਨਿਕਲ ਕੇ ਅਮਰੂਦ ਦੀ ਬਾਗਬਾਨੀ ਕਿਸਾਨਾਂ ਲਈ ਇੱਕ ਲਾਹੇਵੰਦ ਉਪਰਾਲਾ ਏ। ਇਸ ਨਾਲ ਕਿਸਾਨ ਦੀ ਆਮਦਨ ਵੀ ਵੱਧਦੀ ਏ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਬਣੀ ਰਹਿੰਦੀ ਏ। ਅਮਰੂਦ ਦੀ ਕਾਸ਼ਤ ਪੰਜਾਬ ਦੇ ਕਿਸਾਨਾਂ ਲਈ ਇੱਕ ਵਪਾਰਕ ਬਾਗਬਾਨੀ ਹੈ। ਇਸ ਪਾਸੇ ਕਿਸਾਨਾਂ ਨੂੰ ਆਉਣ ਦੀ ਲੋੜ ਏ।
हमारे मेहनती किसान सशक्त और आत्मनिर्भर हों, हमारी कृषि आधुनिक हो। इस लक्ष्य के साथ प्रधानमंत्री श्री नरेंद्र मोदी जी के दूरदर्शी नेतृत्व में पिछले 9 वर्षों में भारत सरकार ने लगातार एक के बाद एक कई महत्वपूर्ण कदम उठाए। आज देश का कृषि बजट 2014 के मुकाबले 5 गुना अधिक बढ़ गया है। बीज से लेकर बीमा, सिंचाई से लेकर खाद और बाजार से लेकर तकनीक और नवाचार, खेती से जुड़ी सरकार की नीतियां और निर्णय समग्र और समावेशी हैं। यही कारण है कि आज भारत में खेती का स्वरूप लगातार आधुनिक हो रहा है और हमारे किसान साथियों की मेहनत से देश कृषि उत्पादन में नए रिकॉर्ड बना रहा है। आज खेती में तकनीक के साथ हमारे पारंपरिक श्रेष्ठ तरीकों को भी बढ़ावा मिल रहा है और प्राकृतिक खेती पर भी विशेष फोकस है। इसी कड़ी में किसानों के हितों के लिए प्रतिबद्ध भारत सरकार ने किसानों की खेती से जुड़ी छोटी छोटी जरूरतों को पूरा करने के लिए एक बड़ा निर्णय लिया, पीएम किसान सम्मान निधि योजना यानी पीएम किसान। इस योजना के तहत लाभार्थी किसान भाई बहनों के बैंक खातों में 2000 रुपए की 3 समान किश्तों में सीधे 6000 रुपए की सम्मान राशि प्रतिवर्ष हस्तांतरित की जाती है।
इस योजना के शुरू होने के बाद से 2 लाख करोड़ रुपए से ज्यादा सीधे किसानों के बैंक खातों में ट्रांसफर किए गए हैं। जब बीज लेने का समय होता है, जब खाद लेने का समय होता है, तो भी ये मदद किसान तक पहुंच जाती है। देश के 85% से अधिक छोटे किसानों के लिए ये बहुत बड़ा खर्च होता है।
आज देश भर के किसान मुझे बताते हैं कि पीएम किसान निधि ने उनकी बहुत बड़ी चिंता को कम कर दिया है।
दुनिया की सबसे बड़ी डायरेक्ट बेनिफिट ट्रांसफर योजनाओं में से एक पीएम किसान की सराहना अंतर्राष्ट्रीय मुद्रा कोष यानी आईएमएफ जैसी वैश्विक संस्थाओं ने भी की है। किसानों के लिए पीएम किसान से जुड़ना बेहद सरल है। इस योजना के अंतर्गत नामांकन के लिए किसान भाई बहन राज्य सरकार द्वारा नामित राजस्व अधिकारी या नोडल अधिकारी पीएम किसान से संपर्क कर सकते हैं तथा सामान्य सेवा केंद्र पर भी स्वयं को पंजीकृत करा सकते हैं। इसके अलावा किसान भाई बहन वेब पोर्टल पर फार्मर्स कॉर्नर एवं पीएम किसान मोबाइल ऐप के माध्यम से भी पीएम किसान सम्मान निधि संबंधित जानकारी, भुगतान की स्थिति तथा अन्य सुविधाओं का लाभ उठा सकते हैं। पीएम किसान योजना से राज्यों के भूमि अभिलेखों को डिजिटल करके उन्हें और अधिक पारदर्शी बनाने में भी मदद मिल रही है। पीएम किसान योजना का पूरा खर्च भारत सरकार वहन करती है। किसान भाइयों बहनों को पंजीकरण के दौरान आने वाली समस्याओं व उनकी शंकाओं और शिकायतों के तुरंत प्रभावी समाधान के लिए एक हेल्पलाइन सेवा भी शुरू की है, जिसका हेल्पलाइन नंबर है 155261। सदी की सबसे बड़ी महामारी के दौरान दी गई 1,60,000 करोड़ रुपए से अधिक की सम्मान राशि ने किसानों को बड़ी राहत पहुंचाई। महामारी के दौरान भी देश का कृषि उत्पादन शानदार रहा। किसानों के हितों के लिए समर्पित प्रधानमंत्री जी के इसी विजन के साथ पीएम किसान सम्मान निधि योजना द्वारा अब तक 11 करोड़ पात्र किसानों को 2,60,000 करोड़ रुपए से अधिक की धनराशि भेजी जा चुकी है। तरक्की और खुशहाली की रोशनी हर किसान, हर ग्रामीण युवा के चेहरे पर चमके और हमारे गांव देश विकास के अहम भागीदार बने। खेतों और खलिहानों के रास्ते तरक्की और खुशहाली की ओर बढ़ता ये नया भारत है।